ਸੱਤੀ ਸੌ ਫੋਰਡ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਗੱਲ ਕਰਦੇ ਹਾਂ ਟਰੈਕਟਰ ਬਾਰੇ, ਮਾਡਲ ਬਾਰੇ ਸਾਰੇ ਦੱਸਾਂਗੇ ਤੁਹਾਨੂੰ ਆਪਾਂ। ਉੱਨੀ ਸੌ ਚੁਰਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਉੱਨੀ ਸੌ ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ, ਬਿਲਕੁਲ ਵਧੀਆ ਸਾਫ ਸੁਥਰਾ ਟਰੈਕਟਰ ਪਿਆ। ਰੰਗ ਪੇਂਟ ਬਾਈ ਜੀ ਵਧੀਆ ਪਿਆ ਹੈਗਾ ਟਰੈਕਟਰ ਦਾ, ਜਿੱਦਾਂ ਦਾ ਵੀਡੀਓ 'ਚ ਦਿਖਾਇਆ ਸਾਨੂੰ ਉਦਾਂ ਦੇ ਰੰਗ ਪੇਂਟ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਾਈ ਜੀ, ਰੰਗ ਪੇਂਟ ਦੀ ਵਧੀਆ ਪਿਆ ਗਾ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਟਾਇਰਾਂ ਦੀ ਗੱਲ ਕਰੀਏ ਆਪਾਂ, ਚਾਲੀ ਤੋਂ ਪੰਤਾਲੀ ਪੈਸੇ ਟਾਇਰ ਪਏ ਆ ਬਾਈ ਜੀ ਟਰੈਕਟਰ ਦੇ, ਚਾਲੀ ਤੋਂ ਪੰਤਾਲੀ ਪੈਸੇ ਟਾਇਰ ਆ ਗਏ। ਸੈਲਫ ਸਟਾਰਟ ਆ ਟਰੈਕਟਰ, ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ। ਰੇਟ ਇਹਦਾ ਹੈਗਾ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦੇ ਆਪਾਂ ਹੋਰ ਵੀ ਕਰ ਦਿਆਂਗੇ। ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਮੁੱਲ ਆ ਟਰੈਕਟਰ ਦਾ। ਅਗਲਾ ਸੰਦ ਹੈਗਾ ਬਾਈ ਜੀ ਮਹਿੰਦਰਾ ਟਰੈਕਟਰ ਹੈਗਾ ਆਪਣੇ ਕੋਲੇ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਉੱਨੀ ਸੌ ਤਰਾਨਵੇਂ ਮਾਡਲ ਆ ਟਰੈਕਟਰ। ਹਰਿਆਣੇ ਨਾਮ ਦਾ ਟਰੈਕਟਰ ਸੀਗਾ ਬਾਈ ਜੀ ਪਹਿਲਾਂ ਇਹ, ਹੁਣ ਪੰਜਾਬ 'ਚ ਨਾਮ ਹੋਇਆ ਵਾ। ਉੱਨੀ ਸੌ ਤਰਾਨਵੇਂ ਮਾਡਲ ਆ, ਹਰਿਆਣੇ ਨਾਮ ਦਾ ਟਰੈਕਟਰ ਆ, ਪੰਜਾਬ ਵਿੱਚ ਨਾਮ ਹੋਇਆ ਵਾ ਬਾਈ ਜੀ ਟਰੈਕਟਰ। ਇਹ ਤੁਹਾਨੂੰ ਦੂਰੀ ਵੀ ਦੱਸਤਾ, ਪੰਜਾਬ ਵਿੱਚ ਨਾਮ ਹੋਇਆ ਵਾ, ਹਰਿਆਣਾ ਮਾ ਹਰਿਆਣੇ ਨੰਬਰ ਦਾ ਟਰੈਕਟਰ ਆ ਇਹ। ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਆ ਟਰੈਕਟਰ ਦੀ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਸਾਰਾ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਆਪਾਂ ਪੈਂਤੀ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਪਏ ਆਗੇ, ਕੰਪਨੀ ਦੇ ਚਾਰੋਂ ਟਾਇਰ ਆ ਬਾਈ ਜੀ, ਪੈਂਤੀ ਤੋਂ ਚਾਲੀ ਪੈਸੇ ਟਾਇਰ ਆ ਗਏ, ਕੰਪਨੀ ਦੇ ਟਾਇਰ ਆ। ਤੇ ਰੇਟ ਦੀ ਗੱਲ ਕਰੀਏ ਆਪਾਂ, ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ, ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦੇ ਆਪਾਂ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਗੱਲ ਕਰਦੇ ਅੱਗੇ ਟਰੈਕਟਰ ਬਾਰੇ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ ਇਹ, ਪਹਿਲੇ ਨਾਮ ਦਾ ਟਰੈਕਟਰ ਹਜੇ ਇਹ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ, ਲਿਫਟ ਪੱਖੋਂ, ਪਾਵਰ ਪੱਖੋਂ ਸਾਰਾ ਟਰੈਕਟਰ ਬਿਲਕੁਲ ਓਕੇ ਆ ਬਾਈ ਜੀ। ਨਾਲ ਦੇ ਟਾਇਰ ਆ ਗਏ, ਪਾਵਰ ਸਟੀਅਰਿੰਗ ਟਰੈਕਟਰ ਆ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਟਾਇਰਾਂ ਦੀ ਗੱਲ ਕਰੀਏ ਆਪਾਂ, ਛੇ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ, ਛੇ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਇਦਾਂ ਦੇ ਵੀਡੀਓ ਦੇਖ ਲਈ ਚੈਨਲ ਕਰ ਲਓ ਸਬਸਕ੍ਰਾਈਬ।